ਹੋਈ ਜਾਂਦੇ ਗੁੱਸਾ, ਤੁਹਾਨੂੰ ਆਪਦੇ ਇਕੱਲੇ ਜਾਨਵਰਾਂ ਨਾਲ ਮੋਹ ਪਿਆਰ ਚਾਹੀਦਾ, ਕਿਉਂਕਿ ਪੈਸੇ ਤੁਹਾਡੇ ਲੱਗੇ ਆ। ਫੇਰ ਜਦੋਂ ਬੱਕਰੀਆਂ ਮਰਦੀਆਂ, ਅਗਲਾ ਟੋਆ ਪਟਾਉਣ ਵੀ ਨਹੀਂ ਨਾਲ ਜਾਂਦਾ। ਜੇ ਪੋਲਟਰੀ ਫਾਰਮ ਹੈਗਾ, ਪੋਲਟਰੀ ਫਾਰਮ 'ਚ ਵੀ ਇਹੀ ਹੁੰਦਾ ਤੇ ਆਪਾਂ ਮੱਝਾਂ ਗਾਂਆਂ 'ਚ ਉਹ ਵੀ ਐਂ ਹੁੰਦਾ। ਤੁਹਾਡੇ ਤਾਂ ਇਹ ਘੱਟ ਆ, ਪਰ ਜਿਵੇਂ ਸਾਡੇ ਤਾਂ ਇੱਥੇ ਵਿਜ਼ਿਟ ਕਰਨ ਲੋਕ, ਇੱਥੇ ਮੇਲਾ ਲੱਗਿਆ ਰਹਿੰਦਾ, ਪੰਜ ਤੋਂ ਦਸ ਬੰਦੇ ਡੇਲੀ ਆਉਂਦੇ ਆ। ਹੁਣ ਕਈ ਬੰਦੇ ਫਾਰਮ ਤੇ ਵਾੜਨ ਯੋਗ ਹੁੰਦੇ, ਕਈ ਨਹੀਂ ਵਾੜ ਸਕਦੇ ਆਪਾਂ ਫਾਰਮ ਤੇ। ਜਦੋਂ ਤੁਸੀਂ ਅੱਜ ਮੇਰੇ ਫਾਰਮ 'ਚੋਂ ਗਏ ਆ, ਤੁਸੀਂ ਸਿੱਧਾ ਜਾ ਕੇ ਆਪਦੀਆਂ ਬੱਕਰੀਆਂ 'ਚ ਨਹੀਂ ਵੜਨਾ। ਤੁਸੀਂ ਅੱਜ ਮੰਡੀ ਘੁੰਮਣ ਆਏ ਹੋ, ਨਹੀਂ ਵੜਨਾ। ਆਪਦਾ ਘਰੇ ਜਾਓ, ਨਹਾਵੋ ਧੋਵੋ, ਕੱਪੜੇ ਚੇਂਜ ਕਰੋ, ਫੇਰ ਆਪਦੇ ਕੋਈ ਅੱਧੇ ਪੌਣੇ ਘੰਟੇ ਬਾਅਦ ਆਪਦੇ ਜਾਨਵਰਾਂ ਨੂੰ ਪੱਠਾ ਨੀਰਾ ਜਾਂ ਉਹ ਚ ਆਪਦੇ ਚ ਵੜੋ। ਇਹ ਬੱਕਰੀ ਬਿਮਾਰ ਹੁੰਦੀ ਨਹੀਂ ਛੇਤੀ, ਜਦੋਂ ਹੋ ਗਈ ਇਹ ਦਿਲ ਬਹੁਤ ਛੇਤੀ ਛੱਡਦੀ ਹੈ। ਇਹ ਟੀਕਿਆਂ ਟੂਕਿਆਂ ਤੋਂ ਤਾਂ ਬਹੁਤ ਘੱਟ ਕਵਰ ਹੁੰਦੀ ਹੈ ਇਹ। ਹੁਣ ਆਪਾਂ ਗੱਲ ਕਰਾਂਗੇ ਲੋਨ ਤੇ ਸ਼ੈੱਡ ਪਾਉਣਾ ਜਾਂ ਆਪ ਪਾਉਣਾ, ਉਹ ਚ ਸਾਵਧਾਨੀਆਂ ਕੀ ਹੈ। ਜੇ ਮੰਨ ਲਾ ਪੰਜ ਲੱਖ ਰੁਪਈਆ ਆਪਾਂ ਲਾਉਣਾ ਫਾਰਮ ਤੇ, ਉਹ ਪੰਜ ਲੱਖ 'ਚ ਆਪਾਂ ਸਹੂਲਤਾਂ ਵੱਧ ਵੀ ਕਰ ਸਕਦੇ ਹਾਂ ਤੇ ਉਹ 'ਚ ਆਪਾਂ ਜਾਨਵਰ ਮਾਰ ਵੀ ਸਕਦੇ ਹਾਂ। ਕੋਈ ਉਹਦੀ ਛੱਤ ਨੀਵੀਂ ਹੋ ਗਈ, ਹੀਟ ਹੋ ਗਈ ਉਹ 'ਚ, ਜਾਂ ਕੋਈ ਚੋਰ ਆ ਗਏ, ਕੁੱਤੇ ਖਾ ਗਏ। ਓਨੇ ਪੈਸਿਆਂ 'ਚ ਚੰਗਾ ਕੰਮ ਵੀ ਹੋ ਜਾਂਦਾ ਤੇ ਮਾੜਾ ਵੀ ਹੋ ਜਾਂਦਾ, ਜਿਵੇਂ ਫਾਹਾ ਵੱਢਣਾ ਕਹਿ ਦਿੰਦੇ ਜਿਹਨੂੰ, ਠੀਕ ਹੈ। ਹੁਣ ਕਿਸੇ ਭਰਾ ਨੇ ਜਦੋਂ ਖੇਤ ਪਾਉਣਾ ਫਾਰਮ, ਕੋਸ਼ਿਸ਼ ਕਰੋ ਜੇ ਤੁਸੀਂ ਖੇਤ ਹੀ ਪਾਓ, ਜੇ ਜੇ ਤੁਹਾਡੇ ਜ਼ਿਆਦਾ ਚੋਰੀ ਦਾ ਜਾਂ ਕੋਈ ਡਰ ਹੈ ਨਹੀਂ, ਜੇ ਤੁਹਾਡੇ ਘਰ ਕੋਲੇ ਖੁੱਲ੍ਹੀ ਜਗ੍ਹਾ ਉੱਥੇ ਵੀ ਪਾ ਸਕਦੇ ਹੋ, ਠੀਕ ਹੈ। ਇਹ ਉਹਨਾਂ ਵਾਸਤੇ ਹੈ ਜਿਹੜਿਆਂ ਨੇ ਪ੍ਰੋਪਰ ਫਾਰਮ ਪਾਉਣਾ, ਪੈਸੇ ਲਾਉਣੇ ਆ ਮੰਨ ਲਓ, ਜਾਂ ਲੋਨ ਲੋਨ ਵਾਲਾ ਤਾਂ ਤੁਹਾਡਾ ਖੇਤ ਹੀ ਪਾਸ ਹੋਣਾ, ਘਰੇ ਬਹੁਤ ਘੱਟ ਚਾਂਸ ਹੁੰਦੇ ਆ, ਠੀਕ ਹੈ। ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਆਪਾਂ ਗੱਲਾਂ ਦਾ ਧਿਆਨ ਰੱਖਣਾ ਜਿਨ੍ਹਾਂ ਨਾਲ ਆਪਣੇ ਜਾਨਵਰ ਸਿਹਤਮੰਦ ਰਹਿਣਗੇ, ਤੰਦਰੁਸਤ ਰਹਿਣਗੇ, ਆਪਣਾ ਜਿਹੜਾ ਗੈਰ ਕੁਦਰਤੀ ਤੇ ਕੁਦਰਤੀ ਨੁਕਸਾਨ ਹੋਣੋਂ ਬਚ ਜੂਗਾ। ਹੁਣ ਜਿਵੇਂ ਆਉਣੇ ਆ ਆਪਾਂ ਐਂਟਰੀ ਤੇ ਆ, ਇਹ ਇੱਕ ਤੁਸੀਂ ਗੱਲ ਨੋਟ ਕਰੀ ਹੋਣੀ, ਮੇਰੇ ਖੇਤ ਨਾਲੋਂ ਇਹ ਤਿੰਨ ਤੋਂ ਚਾਰ ਫੁੱਟ ਫਾਰਮ ਉੱਚਾ ਇਹ। ਮੈਂ ਸੱਤਰ ਅੱਸੀ ਹਜ਼ਾਰ ਦੀ ਭਰਤ ਪਾਈ ਹੋਈ ਹੈ, ਠੀਕ ਹੈ। ਆਮ ਖੇਤਾਂ ਨਾਲੋਂ ਦੋ ਤੋਂ ਤਿੰਨ ਫੁੱਟ ਤੁਸੀਂ ਉੱਚਾ ਰੱਖਣਾ ਹੀ ਰੱਖਣਾ ਫਾਰਮ। ਜਿਵੇਂ ਸਾਡੇ ਸਾਈਡ ਤੇ ਝੋਨਾ ਲੱਗਦਾ, ਝੋਨੇ 'ਚ ਜਦੋਂ ਰੇਹਾਂ ਸਪਰੇਆਂ ਦਾ ਦੌਰ ਚੱਲੂਗਾ ਇੱਥੇ, ਹੋਰ ਦੋ ਤਿੰਨ ਮਹੀਨਿਆਂ ਨੂੰ ਝੋਨਾ ਲੱਗ ਜਾਣਾ ਇੱਥੇ, ਉਦੋਂ ਜਿਵੇਂ ਪਦਾਨ ਪਾ ਦਿੰਦੇ ਆਪਾਂ, ਡੱਡੂ ਮਾਰ ਕੇ ਪਾ ਦਿੰਦੇ ਹਾਂ, ਉਹਦੀ ਕਿੰਨੀ ਗੰਦੀ ਗੈਸ ਬਣਦੀ ਹੈ। ਤੇ ਇੱਕ ਜਦੋਂ ਭਾਦੋਂ ਦਾ ਮਹੀਨਾ ਆਉਂਦਾ, ਹੁਮਸ ਹੁੰਦੀ ਆ ਆਪਣੇ ਪੰਜਾਬ 'ਚ, ਆਹ ਹਵਾ ਨਹੀਂ ਚੱਲਦੀ ਹੁੰਦੀ, ਬਹੁਤ ਤਾਅ ਹੁੰਦਾ। ਜਦੋਂ ਥੋੜ੍ਹਾ ਜਿਹਾ ਫਾਰਮ ਉੱਚਾ ਹੋਊਗਾ, ਹਵਾ ਕ੍ਰਾਸ ਹੁੰਦੀ ਹੋਊ ਦੂਜੇ ਖੇਤ ਨਾਲੋਂ। ਇੱਕ ਜਦੋਂ ਹੜ੍ਹਾਂ ਦਾ ਸਿਸਟਮ ਆ ਜਾਂਦਾ, ਪਿੱਛੇ ਕਿੰਨਾ ਨੁਕਸਾਨ ਹੋਇਆ ਸੀ, ਜਿਹੜਾ ਮੀਂਹ ਦਾ ਪਾਣੀ ਆ ਜਾਂਦਾ, ਉਹ ਤੋਂ ਵੀ ਇਹਦੀ ਬਚਤ ਹੈ। ਫਾਰਮ ਵਧੀਆ ਉੱਚੇ ਥਾਂ ਪਾਉਣਾ, ਠੀਕ ਹੈ। ਜਿੱਥੇ ਮੰਨ ਲਓ ਪਾਣੀ ਗੰਦਾ ਖੜਦਾ ਜਾਂ ਉਹ ਜਾਂ ਕੂੜਾ ਕਰਕਟ ਆਸੇ ਪਾਸੇ, ਉੱਥੇ ਫਾਰਮ ਨਹੀਂ ਪਾਉਣਾ, ਵਧੀਆ ਲੋਕੇਸ਼ਨ ਤੇ ਪਾਉਣਾ। ਫਿਰ ਇਹਦੀ ਆ ਜਾਂਦੀ ਹੈ ਜਿਹੜੀ ਬਾਊਂਡਰੀ, ਤੁਸੀਂ ਆਪਦੇ ਤਰੀਕੇ ਨਾਲ ਮਹਿੰਗੀ ਸਸਤੀ, ਜਿਵੇਂ ਮੈਂ ਜਾਲੀ ਆ ਇੱਧਰ ਹੁਣ ਥੋੜ੍ਹੀ ਘੱਟ ਗਈ ਸੀ, ਸਾਡੇ ਉੱਧਰ ਲੱਗੀ ਹੋਈ ਹੈ ਜਾਲੀ, ਤੁਸੀਂ ਸਾਰੀ ਦੇਖੋਗੇ, ਠੀਕ ਹੈ। ਇਹਦੇ ਜਾਲੀ ਦੇ ਥੱਲੇ ਦੀ ਵੀ ਕੁੱਤੇ ਵੜ ਜਾਂਦੇ ਆ, ਥੱਲਿਓਂ ਤੁਸੀਂ ਪੂਰਾ ਇੰਤਜ਼ਾਮ ਕਰਨਾ। ਇਹ ਹਜੇ ਸਾਡਾ ਕੰਮ ਚੱਲੀ ਜਾਂਦਾ ਫਾਰਮ ਦਾ, ਠੀਕ ਹੈ। ਥੱਲੇ ਥੋੜ੍ਹੀ ਜਿਹੀ ਕੰਧ ਕੱਢ ਲਓ ਫੁੱਟ ਭਲਾਂ ਦੀ, ਕੋਈ ਟਾਇਰ ਦੱਬ ਦਿਓ ਜਿਹੜਾ ਕੁੱਤਾ ਥੱਲਿਓਂ ਟੋਆ ਪੱਟ ਕੇ ਜਾਂ ਬੰਦਾ ਨਾ ਨਿਕਲੇ। ਚਾਰ ਦੀਵਾਰੀ ਤੁਹਾਡੀ ਹੋਣੀ ਚਾਹੀਦੀ ਹੈ। ਬੱਕਰੀਆਂ ਨੂੰ ਇੱਕ ਤਾਂ ਅਵਾਰਾ ਕੁੱਤੇ ਬਹੁਤ ਪੈਂਦੇ ਆ, ਇੱਕ ਚੋਰ ਬਹੁਤ ਪੈਂਦੇ ਆ, ਚੋਰੀ ਬਹੁਤ ਹੁੰਦੀ ਆ ਬੱਕਰੀ। ਤੇ ਮੱਝ ਗਾਂ ਥਿਆ ਜਾਂਦੀ ਹੈ, ਚੋ ਬੱਕਰੀ ਨਹੀਂ ਥਿਆਉਂਦੀ ਹੈ, ਕਿਉਂਕਿ ਨਾਲ ਦੀ ਨਾਲ ਝਟਕਾਈ ਵੱਢ ਦਿੰਦਾ।
ਤੇ ਇੱਥੋਂ ਹੀ ਪਤਾ ਲੱਗਦਾ ਬੱਕਰੀ ਦੀ ਮਾਰਕੀਟ ਕਿੰਨੀ ਹੈ। ਇਹ ਨਾ ਸੋਚੋ ਜੇ ਸੂਰਾਂ ਵਾਲਾ ਕੰਮ ਆ ਜਾਂ ਅਮਰੀਕਨ ਗਾਈਆਂ ਵਾਲਾ, ਤੁਹਾਨੂੰ ਸੜਕਾਂ ਤੇ ਛੱਡਣਾ ਪਊਗਾ ਜਾਂ ਇਹ ਕੰਮ ਮਾਰਕੀਟ ਵੱਲੋਂ ਫੇਲ ਹੋ ਜਾਊਗਾ। ਚੋਰ ਉਹ ਉਹਦੀ ਚੋਰੀ ਕਰਦਾ ਹੁੰਦਾ ਜਿਹਦੀ ਮਾਰਕੀਟ ਜਮ੍ਹਾਂ ਸਿਰੇ ਤੇ ਹੋਵੇ, ਜਿਵੇਂ ਸਿਉਣਾ ਹੋ ਗਿਆ ਜਾਂ ਬੱਕਰੀ ਹੋ ਗਈ, ਠੀਕ ਹੈ। ਤੇ ਆਪਾਂ ਵੀ ਇਹ ਸੇਫ ਰੱਖਣਾ ਚੋਰਾਂ ਤੋਂ। ਆਪਦੇ ਕੈਮਰੇ ਲਵਾਓ, ਬੰਦੇ ਰੱਖੋ ਜਾਂ ਉੱਥੇ ਆਪਦੇ ਇੱਕ ਦੋ ਕੁੱਤੇ ਉਹ ਜੇ ਰੱਖੋ, ਗਜਾਲੋ ਵਿੱਚ, ਠੀਕ ਹੈ। ਤੇ ਆਹ ਜਿਹੜੀ ਚਾਰ ਦੀਵਾਰੀ ਹੈ, ਇਹ ਵਧੀਆ ਕਰਨੀ ਹੈ ਤੁਸੀਂ ਆਪਦੀ, ਕਿਸੇ ਪਾਸੋਂ ਅਵਾਰਾ ਕੁੱਤਾ ਤੇ ਇਹ ਨਾ ਆਵੇ ਜਿਹੜਾ ਚੋਰ ਹੈ।
ਬਈ ਇਹ ਜਿਹੜਾ ਛੋਟਾ ਬੱਚਾ ਹੁੰਦਾ, ਉਹਨੂੰ ਬਿੱਲੇ ਤੋਂ ਵੀ ਖਤਰਾ ਰਹਿੰਦਾ ਜੀ ਕੋਈ?
ਨਹੀਂ, ਬਿੱਲੇ ਤੋਂ ਤਾਂ ਜੰਗਲੀ ਜਾਨਵਰਾਂ ਤੋਂ ਸਾਰਿਆਂ ਤੋਂ ਰਹਿੰਦਾ। ਤੇਂਦੂਆ ਜਿਵੇਂ ਹੁਣ ਆ ਮਗਰ ਭੇਡਾਂ ਮਾਰੀਆਂ ਕਿਸੇ ਭਰਾ ਦੀਆਂ, ਪਤਾ ਨਹੀਂ ਕੁੱਤੇ ਮਾਰ ਗਏ ਕਿ ਤੇਂਦੂਆ ਮਾਰ ਗਿਆ, ਠੀਕ ਹੈ। ਜਿਹੜਾ ਵੱਡੇ ਜਿਵੇਂ ਆ ਖੇਤਾਂ 'ਚ ਬਿੱਲੇ ਹੁੰਦੇ, ਬਿੱਲੇ ਵੀ ਬਈ ਮੇਮਣੇ ਨੂੰ ਤਾਂ ਪੈ ਸਕਦੇ ਆ, ਠੀਕ ਹੈ, ਪਰ ਇਹ ਪੈ ਜਾਂਦੇ ਆ, ਬਹੁਤ ਘੱਟ ਹੈ।
ਮੁਸ਼ਕ ਹੀ ਐਸਾ ਹੁੰਦਾ ਪੈ ਜਾਂਦੇ ਬਿੱਲੇ।
ਬੱਚਿਆਂ ਦਾ ਜ਼ਿਆਦਾ ਧਿਆਨ ਰੱਖਣਾ ਤੁਸੀਂ। ਇਹ ਚੀਜ਼ ਹੋ ਗਈ। ਫੇਰ ਆ ਗਿਆ ਆਪਣੀਆਂ ਇੱਕ ਇਹ 'ਚ ਆਪਾਂ ਤੁਸੀਂ ਗੱਲ ਸੁਣੀ ਹੋਣੀ ਹੈ, ਜਦੋਂ ਬੱਕਰੀਆਂ ਮਰਦੀਆਂ ਸਾਰੀਆਂ ਮਰ ਜਾਂਦੀਆਂ, ਘਾਟਾ ਪੈ ਜਾਂਦਾ। ਇਹ ਤੁਸੀਂ ਆਮ ਹੀ ਪਿੰਡਾਂ 'ਚ ਦੇਖੀਆਂ ਹੋਣਗੀਆਂ, ਜਦੋਂ ਇੱਕ ਬੱਕਰੀ ਬਿਮਾਰ ਹੋ ਗਈ, ਨਾਲ ਦੀ ਨਾਲ ਸਾਰੀਆਂ ਬਿਮਾਰ। ਉਹ ਇੱਕ ਵਾਇਰਸ ਹੁੰਦਾ ਪੀ ਪੀ ਆਰ, ਐਫ ਐਮ ਡੀ, ਦੋ ਤਰ੍ਹਾਂ ਦੀਆਂ ਬਿਮਾਰੀਆਂ। ਇਹ ਆਪਣੇ ਵਾੜੀ 'ਚ ਆਉਣੀਆਂ ਨਹੀਂ, ਇਹ ਆਪਾਂ ਆਪ ਲਿਆਵਾਂਗੇ, ਪੈਰਾਂ ਰਾਹੀਂ ਲਿਆਵਾਂਗੇ, ਕੱਪੜਿਆਂ ਰਾਹੀਂ ਲਿਆਵਾਂਗੇ ਜਾਂ ਕੋਈ ਉਹ ਵਾਇਰਸ ਵਾਲਾ ਜਾਨਵਰ ਲੈ ਕੇ ਆਵਾਂਗੇ। ਇਹ ਚੀਜ਼ ਤੇ ਬਹੁਤ ਕੰਟਰੋਲ ਰੱਖਣਾ ਤੁਸੀਂ।
ਪੀਪੀਆਰ ਤੇ
ਐਫ ਐਮ ਡੀ।
ਐਫਐਮ ਨਾਲ ਹੀ ਨੋਟ ਕਰ ਲਈਏ ਕਿ ਉੱਥੇ ਕਰੋ?
ਨਹੀਂ ਨਹੀਂ, ਇਹ ਆਪਣਾ ਇਹ ਤਾਂ ਕੱਲ੍ਹ ਦਾ ਸਿਸਟਮ ਹੈ।
ਠੀਕ ਹੈ ਜੀ, ਇਹ ਤਾਂ ਵੈਸੇ
ਇਹ ਤੁਹਾਨੂੰ ਮੈਂ ਦੱਸੀ ਜਾਂਦਾ ਤੁਸੀਂ ਆਪਦਾ ਸਿਸਟਮ ਕਿਵੇਂ ਬਣਾ ਕੇ ਰੱਖਣਾ, ਕਿਉਂਕਿ ਹੁਣ ਜਿਵੇਂ ਤੁਸੀਂ ਅਲੱਗ-ਅਲੱਗ ਆਏ ਹੋ, ਕਿੱਥੋਂ ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ। ਜੇ ਤੁਸੀਂ ਬੱਕਰੀਆਂ ਚੋਂ ਆਏ ਹੋਏ, ਤੁਹਾਡੇ ਘਰੇ ਬੱਕਰੀ ਬਿਮਾਰ ਸ਼ਮਾਰ ਹੈ, ਵਾਇਰਸ ਨੇ ਤੁਹਾਡੇ ਪੈਰਾਂ ਰਾਹੀਂ ਆ ਜਾਣਾ। ਚਲੋ ਆਪਣਾ ਤਾਂ ਹਜੇ ਇੱਥੇ ਮਾਲ ਹੈ ਨਹੀਂਗਾ, ਦੋ ਜਗ੍ਹਾ, ਇੱਕ ਘਰੇ ਹੈਗਾ, ਇੱਕ ਆਪਣਾ ਗਿੱਦੜਬਾਹੇ ਕੋਲੇ ਜੰਡੀਆਂ ਪਿੰਡ ਹੈ, ਠੀਕ ਹੈ। ਉਹਦਾ ਵੀ ਇਹੀ ਕਾਰਨ ਆ। ਹੁਣ ਆਪਾਂ ਗਾਂਹ ਨਹੀਂ ਇੱਥੇ ਮੇਰਾ ਪੂਰਾ ਪ੍ਰਬੰਧ ਕਰਿਆ ਹੋਣਾ ਸੀ ਜੇ ਮੇਰੀਆਂ ਬੱਕਰੀਆਂ ਹੁੰਦੀਆਂ, ਤੁਸੀਂ ਐਂ ਸਿੱਧੇ ਐਂਟਰ ਨਹੀਂ ਹੋ ਸਕਦੇ ਸੀ ਫਾਰਮ 'ਚ। ਤੇ ਉਹੀ ਗੱਲ ਤੁਸੀਂ ਕਰਨੀ ਆ ਆਪਦੇ ਫਾਰਮ 'ਚ, ਭਲਾਂ ਤੁਹਾਡੇ ਕੋਲ ਇੱਕ ਜਾਨਵਰ ਆ, ਭਲਾਂ ਦੀ ਸੌ ਜਾਨਵਰ ਆ, ਉਹ ਗੱਲ ਸਾਰਿਆਂ ਤੇ ਹੀ ਹੋਊਗੀ ਲਾਗੂ, ਠੀਕ ਹੈ। ਹੁਣ ਜਿਵੇਂ ਮੰਨ ਲਓ ਇੱਥੇ ਬੰਦਾ ਆ ਗਿਆ ਐਂਟਰੀ, ਜਿਹੜੇ ਨੇ ਤੁਹਾਡਾ ਫਾਰਮ ਘੁੰਮਣ ਆਉਣਾ ਜਾਂ ਟ੍ਰੇਨਿੰਗ ਜਾਂ ਕੁਛ ਵੀ ਆਉਣਾ, ਤੁਹਾਡਾ ਬੱਕਰੀਆਂ ਦੇਖਣ ਆਉਣੀਆਂ, ਠੀਕ ਹੈ। ਜਦੋਂ ਤੁਹਾਨੂੰ ਕੋਈ ਫੋਨ ਕਰਦਾ ਬੰਦਾ, ਪਹਿਲੀ ਗੱਲ ਐਰੇ ਗੈਰੇ ਨੂੰ ਤੁਸੀਂ ਆਪਦਾ ਮਾਲ ਨਹੀਂ ਦਿਖਾਉਣਾ, ਠੀਕ ਹੈ। ਕੋਈ ਹਾਂ ਬੰਦਾ ਨਵਾਂ ਹੈਗਾ ਯਾਰ, ਇਹ ਆਪਾਂ ਤੋਂ ਚਾਰ ਜਾਨਵਰ ਲਊਗਾ, ਪੈਸੇ ਆਪਾਂ ਨੂੰ ਵਟਾਊਗਾ, ਜਾਂ ਕੋਈ ਡਾਕਟਰ ਹੈਗਾ ਜਾਂ ਕੋਈ ਉਹ ਜਿਹਾ ਬੰਦਾ ਆਪਣਾ ਲਿਹਾਜੀ ਜਾਂ ਰਿਸ਼ਤੇਦਾਰ, ਠੀਕ ਹੈ, ਜਿਹੜੇ ਨੂੰ ਤੁਹਾਡੇ ਤਾਂ ਇਹ ਘੱਟ ਆ, ਪਰ ਜਿਵੇਂ ਸਾਡੇ ਤਾਂ ਇੱਥੇ ਵਿਜ਼ਿਟ ਕਰਨ ਲੋਕ ਇੱਥੇ ਮੇਲਾ ਲੱਗਿਆ ਰਹਿੰਦਾ, ਪੰਜ ਤੋਂ ਦਸ ਬੰਦੇ ਡੇਲੀ ਆਉਂਦੇ ਆ। ਫੇਰ ਕੀ ਕਰਨਾ, ਜਿਹੜਾ ਤੁਹਾਡਾ ਮੇਨ ਗੇਟ ਹੈਗਾ, ਜਿਹੜਾ ਚੂਨਾ ਹੁੰਦੀ ਆ, ਕਲੀ ਹੁੰਦੀ ਆ, ਉਹ ਤੁਸੀਂ ਪੰਜ ਦਸ ਗੱਟੇ ਘਰੇ ਰੱਖਣੇ ਹੀ ਰੱਖਣੇ ਆ। ਉਹ ਸੌ ਕੁ ਦਾ ਆ ਜਾਂਦਾ, ਹਜ਼ਾਰ ਦੇ ਗੱਟੇ ਲਿਆ ਕੇ ਰੱਖ ਲਓ।
ਜਿਵੇਂ ਹੁਣ ਇੱਥੇ ਸਾਡੇ ਰਹਿ ਕੇ ਬਠਿੰਡੇ ਦੇ ਕੋਲੇ ਮੱਝਾਂ ਗਾਈਆਂ ਮਰੀਆਂ ਬਹੁਤ, ਉਹ ਐਫ ਐਮ ਡੀ ਕਰਕੇ ਤੇ ਐਚ ਐਸ ਕਰਕੇ ਮਰੀਆਂ, ਉਹ ਵਾਇਰਸ ਗਾਂਹ ਦੀ ਗਾਂਹ ਫੈਲੀ ਗਿਆ। ਫਿਰ ਆਪਾਂ ਕੀ ਕਰਦੇ ਹਾਂ, ਤਾਗਿਆਂ ਤੇ ਹੋ ਜਾਂਦੇ ਹਾਂ, ਪਾਣੀ ਤੇ ਹੋ ਜਾਂਦੇ ਹਾਂ, ਉਹ ਬਈ ਕੁਛ ਨਹੀਂ ਕਰਦੇ ਉਹਨੂੰ ਵਾਇਰਸ ਨੂੰ। ਇਹ ਤੁਹਾਡੀ ਆਪਦੀ ਪਹਿਲਾ ਪਰਹੇਜ਼ ਹੈ। ਤੇ ਬੱਕਰੀ ਬਿਮਾਰ ਹੁੰਦੀ ਨਹੀਂ ਛੇਤੀ, ਜਦੋਂ ਹੋ ਗਈ ਇਹ ਦਿਲ ਬਹੁਤ ਛੇਤੀ ਛੱਡਦੀ ਹੈ। ਇਹ ਟੀਕਿਆਂ ਟੂਕਿਆਂ ਤੋਂ ਤਾਂ ਬਹੁਤ ਘੱਟ ਕਵਰ ਹੁੰਦੀ ਹੈ ਇਹ। ਇਹ ਐਫ ਐਮ ਡੀ ਹੁੰਦੀ ਹੈ ਮੂੰਹ ਤੇ ਪੈਰ ਖੁਰ ਦੀ। ਇਹ ਹੁਣ ਜਦੋਂ ਇੱਥੇ ਆ ਕੇ ਆਪਣੀ ਤੁਸੀਂ ਦੋ ਤਿੰਨ ਫੁੱਟ ਤੇ ਕਲੀ ਖਿਲਾਰ ਦਿਓ, ਜਦੋਂ ਤੁਸੀਂ ਸਾਰੇ ਆਓਗੇ ਤੁਹਾਡੇ ਪੈਰਾਂ ਨਾਲ ਕਲੀ ਲੱਗੂਗੀ, ਠੀਕ ਹੈ। ਫਿਰ ਬੰਦੇ ਨੂੰ ਕਹੋ ਬਈ ਆਪਦੇ ਉੱਥੇ ਆਪਦਾ ਰੱਖੋ ਸਾਬਣ ਵਗੈਰਾ, ਉਹਨੂੰ ਕਹੇ ਹੱਥ ਧੋਵੋ, ਠੀਕ ਹੈ। ਇੱਕ ਬੰਦੇ ਨੂੰ ਤੁਸੀਂ ਆਪਦੀ ਬੈਠਕ ਬਣਾ ਕੇ ਰੱਖਣੀ ਹੈ ਬਾਹਰ ਜਾਂ ਕਮਰਾ ਅਲੱਗ ਜਾਨਵਰਾਂ ਤੋਂ ਦੂਰ, ਜਿਵੇਂ ਕਿ ਆਪਣਾ ਹੈਗਾ, ਠੀਕ ਹੈ। ਉਹਨੂੰ ਪਹਿਲਾਂ ਦਸ ਪੰਦਰਾਂ ਮਿੰਟ ਉੱਥੇ ਬਾਓ, ਚਾਹ ਪਾਣੀ ਪਿਆਓ ਉਹਨੂੰ, ਕਿਉਂਕਿ ਜੇ ਉਹ ਤਾਜ਼ਾ ਆਇਆ ਕਈ ਵਾਰੀ ਕੱਪੜਿਆਂ 'ਚ ਵੀ, ਹੁਣ ਆਪਾਂ ਕੱਪੜੇ ਤਾਂ ਉੱਥੇ ਉਹਨੂੰ ਕਹਿ ਨਹੀਂ ਸਕਦੇ ਬਈ ਚੇਂਜ ਕਰ, ਹਨਾ। ਉਹਨੂੰ ਅੱਧਾ ਘੰਟਾ ਤਕਰੀਬਨ ਉਹਦੇ ਨਾਲ ਗੱਲਾਂ ਮਾਰੋ, ਜਿਹੜੀ ਉਹ ਨੌਲੇਜ ਲੈਣ ਆਇਆ ਜਾਂ ਕੋਈ ਗੱਲਬਾਤ, ਉਹਨੂੰ ਉਲਝਾਈ ਰੱਖੋ ਅੱਧਾ ਪੌਣਾ ਘੰਟਾ, ਉਦੋਂ ਨੂੰ ਵਾਇਰਸ ਦਾ ਅਸਰ ਖਤਮ ਹੋ ਜਾਂਦਾ ਕੱਪੜਿਆਂ 'ਚੋਂ, ਠੀਕ ਹੈ। ਉਹਦੇ ਹੱਥ ਧਵਾ ਕੇ ਫੇਰ ਉਹਨੂੰ ਗਾਂਹ ਐਂਟਰੀ ਪਾਉਣੀ, ਠੀਕ ਹੈ।
ਕੋਈ ਵੀ ਬੰਦਾ ਆਵੇ ਬਾਹਰੋਂ।
ਹਾਂ, ਕੋਈ ਵੀ ਆਵੇ,
ਠੀਕ।
ਇਹ ਤੇਜਣਾ ਨੀਗਾ। ਕੋਈ ਗੁੱਸਾ ਕਰਦਾ ਬਈ ਮੈਥੋਂ ਇਹ ਕਲੀ 'ਚ ਪੈਰ ਲਵਾਉਂਦੇ ਆ, ਠੀਕ ਹੈ, ਜਾਂ ਹੱਥ ਧਵਾਉਂਦੇ ਆ, ਹੋਈ ਜਾਂਦੇ ਗੁੱਸਾ। ਤੁਹਾਨੂੰ ਆਪਦੇ ਇਕੱਲੇ ਜਾਨਵਰਾਂ ਨਾਲ ਮੋਹ ਪਿਆਰ ਚਾਹੀਦਾ, ਕਿਉਂਕਿ ਪੈਸੇ ਤੁਹਾਡੇ ਲੱਗੇ ਆ।
ਹਾਂਜੀ,
ਫੇਰ ਜਦੋਂ ਬੱਕਰੀਆਂ ਮਰਦੀਆਂ ਅਗਲਾ ਟੋਆ ਪਟਾਉਣ ਵੀ ਨਹੀਂ ਨਾਲ ਜਾਂਦਾ ਬਈ, ਠੀਕ ਹੈ।
ਸਹੀ ਗੱਲ।
ਹਾਂ, ਅਗਲੇ ਨੂੰ ਦੱਸ ਦੇ।
ਜਾਣੀ ਕਿ ਇੱਥੇ ਇੱਥੇ ਹੀ ਤਿੰਨ ਕੁ ਫੁੱਟ
ਤੁਹਾਡਾ ਜੇ ਪੋਲਟਰੀ ਫਾਰਮ ਹੈਗਾ, ਪੋਲਟਰੀ ਫਾਰਮ 'ਚ ਵੀ ਇਹੀ ਹੁੰਦਾ, ਤੇ ਆਪਾਂ ਮੱਝਾਂ ਗਾਂਆਂ 'ਚ ਉਹ ਵੀ ਐਂ ਹੁੰਦਾ।
ਹੈਂ ਵੀਰੇ?
ਇੱਥੋਂ ਬੰਦਾ ਐਂਟਰ ਹੋ ਗਿਆ, ਹੁਣ ਕਈ ਬੰਦਿਆਂ ਨੂੰ ਆਪਾਂ ਜਾਨਵਰ ਜਾਣਦੇ ਹੁੰਦੇ, ਨਹੀਂ ਜਾਣਦੇ। ਜਿਵੇਂ ਮੇਰਾ ਇੱਥੇ ਕੋਈ ਨੌਕਰ ਹੈਗਾ, ਆਪਾਂ ਹੈ ਨਹੀਂ, ਉਹਨੂੰ ਕੀ ਪਤਾ ਬਈ ਹਰੇਕ ਬੰਦੇ ਨੂੰ। ਹੁਣ ਕਈ ਬੰਦੇ ਫਾਰਮ ਤੇ ਵਾੜਨ ਯੋਗ ਹੁੰਦੇ, ਕਈ ਨਹੀਂ ਵਾੜ ਸਕਦੇ ਆਪਾਂ ਫਾਰਮ ਤੇ, ਠੀਕ ਹੈ। ਕਈ ਵਾਰੀ ਚੋਰ ਵੀ ਆ ਸਕਦਾ, ਜਿਵੇਂ ਬਈ ਮੈਂ ਬੱਕਰੀਆਂ ਦੇਖਣੀਆਂ, ਭੇਤ ਲੈਣ ਆਉਂਦਾ, ਠੀਕ ਹੈ। ਉਹ ਗੱਲਾਂ ਦੱਸਾਂਗੇ ਬਈ ਆਪਦੀ ਲੇਬਰ ਨੂੰ ਜਾਂ ਆਪਦੇ ਘਰਦਿਆਂ ਨੂੰ ਕਿਵੇਂ ਸਮਝਾ ਕੇ ਰੱਖਣੀ ਹੈ। ਜਦੋਂ ਫਾਰਮ ਬਣਾਉਣਾ, ਤੁਹਾਡਾ ਜਿਹੜਾ ਲੇਬਰ ਵਾਲੇ ਦਾ ਰੂਮ ਹੈ ਜਾਂ ਚੌਂਕੀਦਾਰ ਦਾ ਜਾਂ ਤੁਹਾਡਾ ਰੂਮ ਹੈ, ਉਹ ਮੇਨ ਐਂਟਰੀ ਤੇ ਹੋਣਾ ਚਾਹੀਦਾ। ਕਈ ਹੁਣ ਕੀ ਕਰਦੇ, ਇੱਥੇ ਫਾਰਮ ਪਾਲਿਆ, ਜਿਹੜਾ ਆਪ ਰਿਹਾਇਸ਼ ਹੈਗਾ ਉਹ ਪਰਾਂ ਕਰੀ ਬੈਠਾ, ਬੰਦੇ ਆਉਂਦੇ ਆ ਉਹ ਸਾਰੇ ਜਾਨਵਰ ਵੇਖ ਕੇ ਕੋਈ ਹੱਥ ਲਾਈ ਜਾਂਦਾ, ਕੋਈ ਕਈ ਵਾਰੀ ਹੁਣ ਤੁਸੀਂ ਦੇਖਣਾ ਜ਼ਹਿਰ ਪਾ ਜਾਂਦੇ ਆ, ਕਿਉਂਕਿ ਲੱਗਦਾ ਬਹੁਤ ਹੁੰਦਾ ਇੱਕ ਦੂਜੇ ਤੇ ਸਰੀਕਾ, ਇੱਕ ਦੂਜੇ ਨੂੰ ਮਾਰਨਾ, ਪੰਜਾਬੀ ਨੂੰ ਪੰਜਾਬੀ ਮਾਰਦਾ, ਠੀਕ ਹੈ।
ਸਹੀ ਗੱਲ।
ਇਹ ਚੀਜ਼ਾਂ ਦਾ ਆਪਾਂ ਦੇਖਣਾ ਵੀ ਕੋਈ ਜ਼ਹਿਰ ਨਾ ਪਾ ਜੇ ਆਪਣੇ ਜਾਨਵਰਾਂ ਨੂੰ, ਠੀਕ ਹੈ, ਜਾਂ ਉਹ ਕੋਈ ਬਿਮਾਰੀ ਨਾ ਲਿਆਵੇ ਜਾਂ ਕੁਛ ਵੀ ਹੈ। ਉਹਨੂੰ ਜਦੋਂ ਹੁਣ ਇੱਥੇ ਆ ਗਏ, ਤੁਹਾਨੂੰ ਇੱਥੇ ਰੋਕ ਲਿਆ ਆਪਣੇ, ਉਹਨੂੰ ਪਤਾ ਲੱਗ ਜੂ ਬੰਦੇ ਆ ਗਏ, ਉਹਨੇ ਇੱਥੇ ਪੁੱਛੂਗਾ ਬਈ ਹਾਂ ਦੱਸੋ ਬਈ ਕੀ ਕਿਵੇਂ ਗੱਲ ਹੈ, ਬੰਦਾ ਅੰਦਰ ਲਿਜਾਣ ਵਾਲਾ ਲੈ ਕੇ ਜਾਵਾਂਗੇ, ਠੀਕ ਹੈ। ਤੁਹਾਡਾ ਜਿਹੜਾ ਕਮਰਾ ਹੋਣਾ ਚਾਹੀਦਾ ਮੇਨ, ਜਿਹੜਾ ਪੁੱਛ ਗਿੱਛ ਵਾਲਾ, ਉਹ ਤੁਹਾਡਾ ਮੇਨ ਐਂਟਰੀ ਤੇ ਹੋਣਾ ਚਾਹੀਦਾ ਗੇਟ ਤੋਂ। ਇਹ ਛੋਟੀਆਂ ਛੋਟੀਆਂ ਚੀਜ਼ਾਂ।
ਇਹ ਗਲਤੀਆਂ ਕਰਕੇ ਗਾਂਹ ਸ਼ੈੱਡ ਤੇ ਆਪਾਂ ਸਾਰਾ ਚੱਲਾਂਗੇ। ਇਹ ਛੋਟੀਆਂ ਛੋਟੀਆਂ ਗਲਤੀਆਂ ਕਰਕੇ ਬਹੁਤ ਨੁਕਸਾਨ ਝੱਲਣਾ ਪੈਂਦਾ ਆਪਾਂ ਨੂੰ। ਬਾਕੀ ਕੋਈ ਵੀ ਇੱਧਰੋਂ ਆਊਗਾ, ਉਹਦੀ ਨਿਗਾਹ ਰਹੂਗੀ, ਠੀਕ ਹੈ। ਕੈਮਰੇ ਜ਼ਰੂਰ ਲਵਾਉਣੇ ਆ ਆਪਣੇ ਸਾਰੇ ਫਾਰਮ ਤੇ ਕੈਮਰੇ, ਇਹ ਤੇ ਪਰਹੇਜ਼ ਨਹੀਂ ਕਰਨਾ ਤੁਸੀਂ। ਚਲੋ ਜੇ ਤੁਹਾਡੇ ਘਰੇ ਹੈਗਾ ਤਾਂ ਕੋਈ ਲੋੜ ਨਹੀਂ ਗੀ, ਪਰ ਜੇ ਤੁਸੀਂ ਪ੍ਰੋਪਰ ਫਾਰਮ ਪਾਉਣਾ, ਕੈਮਰੇ ਜ਼ਰੂਰ ਲਵਾਉਣੇ ਆ। ਜਦੋਂ ਤੁਸੀਂ ਅੱਜ ਮੇਰੇ ਫਾਰਮ 'ਚੋਂ ਗਏ ਆ, ਤੁਸੀਂ ਸਿੱਧਾ ਜਾ ਕੇ ਆਪਦੀਆਂ ਬੱਕਰੀਆਂ 'ਚ ਨਹੀਂ ਵੜਨਾ। ਤੁਸੀਂ ਅੱਜ ਮੰਡੀ ਘੁੰਮਣ ਆਏ ਹੋ, ਨਹੀਂ ਵੜਨਾ। ਆਪਦਾ ਘਰੇ ਜਾਓ, ਨਹਾਵੋ ਧੋਵੋ, ਕੱਪੜੇ ਚੇਂਜ ਕਰੋ, ਫੇਰ ਆਪਦੇ ਕੋਈ ਅੱਧੇ ਪੌਣੇ ਘੰਟੇ ਬਾਅਦ ਆਪਦੇ ਜਾਨਵਰਾਂ ਨੂੰ ਪੱਠਾ ਨੀਰਾ ਜਾਂ ਉਹ ਚ ਆਪਦੇ ਚ ਵੜੋ, ਕਿਉਂਕਿ ਵਾਇਰਸ ਨੇ ਨਹੀਂ ਵੇਖਣਾ ਤੁਸੀਂ ਤੁਹਾਡੇ ਆਪਦੇ ਜਾਨਵਰ ਆ ਕਿਹਦੇ ਆ, ਉਹਨੇ ਪੈਰਾਂ ਨਾਲ ਚੌਂਟ ਜਾਣਾ ਜਾਂ ਆਪਣੇ ਕੱਪੜਿਆਂ ਨਾਲ।
ਤੇ ਵੈਸੇ ਜੇ ਆਪਾਂ
ਜਦੋਂ ਤੁਸੀਂ ਕਿਤੇ ਗਏ ਨਹੀਂ ਬੱਕਰੀਆਂ ਦੇ ਵਿੱਚ, ਨਾ ਮੰਡੀ ਗਏ ਹੋ, ਨਾ ਕੋਈ ਜਾਨਵਰ ਦੇਖਣ ਗਏ ਹੋ, ਉਹਦਾ ਕੋਈ ਚੱਕਰ ਨਹੀਂਗਾ।
ਜਦੋਂ ਕੋਈ ਪਸ਼ੂਆਂ ਜਾ ਕੇ
ਜਦੋਂ ਮੰਨ ਲਓ ਕੋਈ ਤੁਸੀਂ ਮੂੰਹ ਪੱਟਿਆ ਕਿਸੇ ਦਾ ਜਾਂ ਕਿਸੇ ਦੇ ਦਵਾਈ, ਜਾਂ ਖਾਸ ਕਰਕੇ ਜਿਹੜਾ ਡੰਗਰ ਡਾਕਟਰ ਆਉਂਦਾ ਤੁਹਾਡੇ, ਉਹ ਡੰਗਰ ਡਾਕਟਰ ਨੂੰ ਹੀ ਸੱਦੂ ਜਿਹਦੇ ਜਾਨਵਰ ਬਿਮਾਰ ਹੋਏ, ਊਂ ਦਾ ਕੋਈ ਸਾਦਾ ਨਹੀਂ।
ਹਾਂਜੀ।
ਜਾਂ ਕੋਈ ਚਲੋ ਆ ਏ ਆਈ ਕਰਨ ਗਿਆ, ਟੀਕਾ ਕਰਨ ਗਿਆ, ਫੇਰ ਆਉਂਦੇ ਹੁੰਦੇ ਆ, ਪਰ ਜ਼ਿਆਦੇ ਉਹ ਜਦੋਂ ਬਿਮਾਰ ਹੁੰਦੇ ਆ ਉਦੋਂ ਹੀ ਜਾਨਵਰਾਂ ਨੂੰ ਸੱਦਦੇ ਆ। ਉਹ ਤੇ ਜ਼ਿਆਦਾ ਧਿਆਨ ਦੇਣਾ, ਉਹਨੂੰ ਕਹੇ ਬਈ ਹੱਥ ਹੁੱਥ ਧੋ ਕੇ ਯਾਰ ਤੇ ਆ ਪੈਰਾਂ ਨੂੰ ਆਹ ਲਾ ਲਾ ਥੱਲੇ ਕਲੀ ਜਾਂ ਟਰੇ ਭਰ ਕੇ ਰੱਖੋ ਪੈਰ, ਉਹਨੂੰ ਕਹੇ ਘਸਾਲਾ ਇਹ 'ਚ, ਠੀਕ ਹੈ। ਉਦੋਂ ਕਹਿ ਦੇ ਅਗਲੇ ਨੂੰ, ਜ਼ਿਆਦੇ ਉਹੀ ਹੁੰਦਾ।
ਕਲੀ ਜ਼ਰੂਰੀ ਹੈ ਨਾ।
ਹਾਂ, ਹੁਣ ਤੁਹਾਡੇ ਚੋਂ ਜਿਵੇਂ ਕਿਸੇ ਦੀਆਂ ਬੱਕਰੀਆਂ ਨਹੀਂ ਰੱਖੀਆਂ, ਦੋ ਚਾਰ ਬੰਦਿਆਂ ਦੀਆਂ ਰੱਖੀਆਂ ਹੋਣਗੀਆਂ, ਪਰ ਮੈਨੂੰ ਕੀ ਪਤਾ ਕਿਹੜੇ ਦੀਆਂ ਰੱਖੀਆਂ ਨਹੀਂ ਰੱਖੀਆਂ। ਤੁਹਾਡੇ ਮੈਂ ਸਾਰਿਆਂ ਦੇ ਮੰਨ ਲਓ ਹੱਥ ਧਵਾ ਕੇ ਜੇ ਮੇਰੇ ਜਾਨਵਰ ਹੁੰਦੇ, ਮੈਂ ਕਲੀ ਇੱਥੇ ਪੂਰੀ ਸਾਰੇ ਕਲੀ ਹੋਣੀ ਸੀਗੀ, ਠੀਕ ਹੈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਇੱਥੇ ਤੁਸੀਂ ਜੇ ਲਾਪਰਵਾਹੀ ਕਰ ਗਏ, ਭਾਵੇਂ ਤੁਹਾਡੇ ਲੋਨ ਤੇ ਜਾਨਵਰ ਆ, ਭਾਵੇਂ ਤੁਹਾਡੇ ਆਪਦੇ ਆ, ਤੁਹਾਡਾ ਘਾਟਾ ਤੁਹਾਡੇ ਵੱਟ ਤੇ ਹੀ ਪਿਆ, ਨਫਾ ਦਾ ਜਦੋਂ ਹੋਊਗਾ ਵੇਖੀ ਜਾਊਗੀ।